ਹੰਦੀ ਸਰ 30000 ਰਸ਼ੀਮੀਆਂ ਗੋਲੀਆਂ ਫੜੀਆਂ ਗਈਆਂ ਬਠਿੰਡਾ ਪੁਲਿਸ ਵੱਲੋਂ ਕੀ ਕਰ ਰਹੇ ਆ। ਮਾਣਯੋਗ ਐਸਐਸਪੀ ਸਾਹਿਬ ਬਠਿੰਡਾ ਦੇ ਗਾਈਡੈਂਸ ਦੇ ਅੰਦਰ ਸੀਆਈਏ 1 ਦੀ ਟੀਮ ਵੱਲੋਂ ਤਿੰਨ ਵਿਅਕਤੀ ਜਿਹੜੇ ਹੈਗੇ ਆ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹਨਾਂ ਦੇ ਪੋਜੈਸ਼ਨ ਦੇ ਵਿੱਚੋਂ 30000 ਜਿਹੜੀ ਗੋਲੀਆਂ ਨੇ ਬਰਾਮਦ ਕੀਤੀਆਂ ਨੇ। ਇਹ ਤਿੰਨ ਵਿਅਕਤੀ ਤਰਲੋਚਨ ਰੇਸ਼ਮ ਰੋਸ਼ਨ ਐਂਡ ਸੁਖਦੀਪ ਇਹ ਤਿੰਨ ਪੁਚਕਲਾਂ ਦੇ ਰਹਿਣ ਵਾਲੇ ਨੇ ਤੇ ਇਹਦੇ ਵਿੱਚ ਜਿਹੜਾ ਸੁਖਦੀਪ ਨਾਮ ਦੇ ਵਿਅਕਤੀ ਹੈ ਇਹਦੇ ਤੇ ਪਹਿਲਾਂ ਵੀ 2020 ਦੇ ਵਿੱਚ 1 ਲੱਖ ਗੋਲੀ ਰਿਕਵਰ ਹੋਈ ਸੀ ਉਸ ਬੰਦੇ 'ਚ ਮੁਕੱਦਮਾ ਦਰਜ ਹੋਇਆ ਸੀਗਾ ਤੇ ਪਿਛਲੇ 3-4 ਸਾਲਾਂ ਤੋਂ ਜੇਲ੍ਹ ਦੇ ਵਿੱਚ ਹੀ ਬੰਦ ਸੀਗਾ ਥੋੜੀ ਦਿਨ ਪਹਿਲਾਂ ਹੀ ਇਹ ਜਮਾਨਤ ਤੇ ਆਇਆ ਸੀਗਾ ਉਸ ਤੋਂ ਬਾਅਦ ਫਿਰ ਦੁਬਾਰਾ ਜਿਹੜਾ ਹੈਗਾ ਇਸ ਕਰਵਾੜ ਦੇ ਵਿੱਚ ਲੱਗੇ ਹੋਏ ਸੀਗੇ ਤੋਂ ਇਸ ਬੰਦੇ ਦੇ ਵਿੱਚ ਅਸੀਂ ਥਾਣਾ ਕੈਂਟ ਦੇ ਵਿੱਚ ਮੁਕੱਦਮਾ ਨੰਬਰ 77 ਅੰਡਰ ਸੈਕਸ਼ਨ ਐਨਡੀਪੀਐਸ ਐਕਟ ਦਰਜ ਰਜਿਸਟਰ ਕਰ ਲਿਆ ਤੇ ਫਰਦਰ ਜਿਹੜੀ ਹੈਗੀ ਅੱਗੇ ਉਹਨਾਂ ਦੀ ਇੰਟੈਰੋਗੇਸ਼ਨ ਜਿਹੜੀ ਹੋਈ ਸੀ ਕਰ ਰਹੇ ਆ ਕਿ ਇੰਨੀ ਵੱਡੀ ਮਾਤਰਾ ਦਾ ਜਿਹੜੀ ਜਿਹੜੀਆਂ ਇਨਸ਼ੀਲੀਆ ਗੋਲੇ ਸੀ ਕਿੱਥੋਂ ਲੈ ਕੇ ਆਏ ਅੱਗੇ ਫਰਦਰ ਕਿੱਥੇ-ਕਿੱਥੇ ਵੇਚਲੇ ਸੀ ਸੋ ਇਸ ਬੰਦੇ ਵਿੱਚ ਸਾਡੀ ਜਿਹੜੀ ਫਰਦਰ ਇੰਟਰਵੈਸ਼ਨ ਚੱਲ ਰਹੀ ਹੈ ਸਰ ਇਹ ਕਿੰਨੇ ਟਾਈਮ ਤੇ ਇਸ ਦਾ ਰੋਗ ਪਤਾ ਸੀ ਇਹ ਕਾਫੀ ਦਿਨ ਦੇ ਇਸ ਚੀਜ਼ ਦੇ ਵਿੱਚ ਲੱਗੇ ਹੋਏ ਜਿੱਦਾਂ ਉਹ ਦੱਸੇ ਹੋਏ ਪਹਿਲਾਂ ਵੀ ਇਹਨਾਂ ਤੋਂ ਇੱਕ ਲੱਖ ਗੋਲੀ ਦੇ ਖਰੀਬ ਜਿਹੜੀ ਹੈਗੀ ਹੈ ਸੁਖਦੀਪ ਤੋਂ ਪ੍ਰਕਾਣ ਹੋਈਆਂ ਸੀਗੀਆਂ ਤੇ ਬੇਲ ਤੋਂ ਆਉਣ ਤੋਂ ਬਾਅਦ ਦੁਬਾਰਾ ਜਿਹੜੇ ਹੈਗੇ ਕੰਮ ਦੇ ਵਿੱਚ ਲੱਗੇ ਹੋਏ ਸੀਗੇ ਉਹਨਾਂ ਨੇ ਉਹਦੀ ਪੋਜੀਸ਼ਨ ਦੇ ਵਿੱਚ 30000 ਗੋਲੇ ਜਿਹੜੀਆਂ ਬਰਾਮਦ ਹੋਈਆਂ ਨੇ ਫਰਦਰ ਜਿਹੜੀ ਹੈਗੀ ਹੈ ਇਹਨਾਂ ਨੂੰ ਹੋਰ ਵੀ ਜਿਹੜੀ ਕਾਫੀ ਸਾਨੂੰ ਇਨਪੁਟਸ ਮਿਲਿਆ ਨੇ ਉਹਨਾਂ ਦੇ ਵੀ ਅਸੀਂ ਵਰਕ ਕਰ ਰਹੇ ਹਾਂ ਸਰ ਇਹ ਰਹਿਣਾ ਤੇ ਬੇਸਿਕ ਇਹ ਕਿੰਨੇ ਬੰਦੇ ਜਿਹੜੇ ਹੈਗੇ ਨੇ ਪੁੱਛੋ ਪਲਾਂ ਦੇ ਰਹਿਣ ਵਾਲੇ ਸਰ ਇਸ ਤਰ੍ਹਾਂ ਦੇ ਜਿਹੜੇ ਨਸ਼ੇ ਦੇ ਪਰਾਪਤ ਵੇਚਦੇ ਆ ਉਹਨਾਂ ਨੂੰ ਕੀ ਮੈਸੇਜ ਦੇਣਾ ਹੈ ਦੇਖੋ ਜੀ ਮਾੜੇ ਕੰਮ ਦਾ ਮਾੜਾ ਨਤੀਜਾ ਜਿਹੜਾ ਵੀ ਬੰਦਾ ਕਿਸੇ ਮਾੜੇ ਕੰਮ ਦੇ ਵਿੱਚ ਇਨਵੋਲ ਹੈ ਚਾਹੇ ਕਿਸੇ ਨਸ਼ੇ ਦੇ ਵਿੱਚ ਸਮਗਲਿੰਗ ਦੇ ਵਿੱਚ ਹੈਗਾ ਇੱਕ ਨਾ ਇੱਕ ਦਿਨ ਉਹਨਾਂ ਨੂੰ ਫੜਿਆ ਜਾਣਾ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਜਿਹੜਾ ਵੀ ਬੰਦਾ ਨਸ਼ੇ ਦੇ ਵਿੱਚ ਫੜਿਆ ਜਾਂਦਾ ਉਹ ਤੇ ਖਰਾਫ ਸਖਤ ਕਾਰਵਾਈ ਕੀਤੀ ਜਾਉਂਦੀ ਸਰ ਇਹ ਕੰਮ ਤਾਂ ਬੇਸਿਕ ਇਹੀ ਕਰਦੇ ਸੀ ਕਿਉਂ ਮੋਰ ਦੀ ਕੰਮ ਕਰਦੇ ਨਹੀਂ ਜਿਹੜੀ ਮੜੀ ਕੋਸ਼ਿਸ਼ ਦੇ ਵਿੱਚ ਇਹੀ ਹੈ ਕਿ ਜਿਹੜਾ ਇਹਨਾਂ ਦਾ ਮੇਨ ਕੰਮ ਉਸ ਗੋਲੀ ਵਿੱਚ ਕੀ ਗੁਜ਼ਾਰਾ ਕਰਦੇ ਸੀ